ਹੋ ਗਿਆ।
ਇਹ ਦਿਖਾ ਦਿਓ।
ਇਹ ਹੇਅਰ ਰਿਮੂਵਰ ਕਰੀਮ ਹੈ, 80 ਰੁਪਏ MRP ਹੈ ਪਰ ਪੀਸ ਤੇ।
ਓਕੇ।
8 ਰੁਪਏ ਦਾ ਪੀਸ ਹੈ 80 ਵਾਲਾ। ਮਾਲ ਅਜੇ ਖੁੱਲਦਾ ਹੀ ਨਹੀਂ ਪਿਆ, ਨਾਲ ਨਾਲ ਖੋਲੀ ਜਾਂਦੇ, ਤੁਹਾਨੂੰ ਦਿਖਾਈ ਜਾਂਦੇ ਆ। ਇਹ ਨੇਲਸ ਹੈ, 40 ਰੁਪਏ ਦੇ ਨੇਲਸ ਹੈ।
ਓਕੇ ਵੀਰੇ।
ਚੈੱਕ ਕਰੋ ਪੂਰੇ, ਕੈਮਰਾ ਮਾਰੋ, 40 ਰੁਪਏ ਦੇ ਨੇਲਸ ਹੈ।
ਓਕੇ ਬਾਈ।
ਔਰ ਤੁਸੀਂ ਕਿੰਨੇ ਦਾ ਵੇਚਣਾ? 100 ਰੁਪਏ ਦਾ ਪੀਸ ਹੋ ਗਿਆ ਜੀ। ਆ ਦੇਖੋ, ਬਲੀਚਾਂ ਆ ਗਈਆਂ ਵੱਡੀਆਂ। ਆ ਬਲੀਚ ਕਿੰਨੇ ਦੀ ਪੈਣੀ? 100 ਰੁਪਏ ਦੀ।
ਇਹ ਵਿੱਚ ਕੀ ਕੀ ਆ?
ਇਹਦੇ ਵਿੱਚ ਮੈਂਗੋ, ਫਰੂਟ, ਗੋਲਡਨ, ਹਨਾ, ਗੋਲਡ, ਡਾਇਮੰਡ।
ਕਿੰਨੇ ਦੀ ਇਹ?
ਸਿਰਫ 100 ਰੁਪਏ ਦਾ ਪੀਸ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਫੀਲਡਗੰਜ ਆਏ ਆ। ਹੋਰ ਸਮਾਨ ਸਾਰੇ ਕੋਲੇ ਕਾਸਮੈਟਿਕ ਦਾ ਬਹੁਤ ਜ਼ਿਆਦਾ ਨਵਾਂ ਆਇਆ ਹੋਇਆ, ਰੇਟ ਬਹੁਤ ਜ਼ਿਆਦਾ ਘੱਟ, ਸਾਰਾ ਸਮਾਨ ਕੰਪਨੀ ਦਾ।
ਇਹ ਹੇਅਰ ਰਿਮੂਵਰ ਕਰੀਮ ਹੈ, 80 ਰੁਪਏ MRP ਹੈ ਪਰ ਪੀਸ ਤੇ।
ਓਕੇ।
8 ਰੁਪਏ ਦਾ ਪੀਸ ਹੈ 80 ਵਾਲਾ।
ਬੱਲੇ।
80 ਵਾਲਾ 8 ਰੁਪਏ ਦਾ। ਮਾਲ ਅਜੇ ਖੁੱਲਦਾ ਹੀ ਨਹੀਂ ਪਿਆ, ਨਾਲ ਨਾਲ ਖੋਲੀ ਜਾਂਦੇ, ਤੁਹਾਨੂੰ ਦਿਖਾਈ ਜਾਂਦੇ ਆ। ਇਹ ਨੇਲਸ ਹੈ, 40 ਰੁਪਏ ਦੇ ਨੇਲਸ ਹੈ।
ਓਕੇ ਵੀਰੇ।
ਚੈੱਕ ਕਰੋ ਪੂਰੇ, ਕੈਮਰਾ ਮਾਰੋ, 40 ਰੁਪਏ ਦੇ ਨੇਲਸ ਹੈ।
ਓਕੇ ਬਾਈ।
ਔਰ ਤੁਸੀਂ ਕਿੰਨੇ ਦਾ ਵੇਚਣਾ? 100 ਰੁਪਏ ਦਾ ਪੀਸ। ਸਹੀ ਹੋ ਗਏ। ਸਾਰੇ ਅਲੱਗ-ਅਲੱਗ ਨੇਲਸ ਹੈ। ਆ ਚੈੱਕ ਕਰੋ, ਵੈਕਸ ਆ ਗਈ, 40 ਰੁਪਏ ਦੀ ਵੈਕਸ।
ਠੀਕ ਆ ਵੀਰੇ। ਕਿਹੜੀ ਕੰਪਨੀ?
ਤੁਸੀਂ 150 ਰੁਪਏ ਦੀ ਲੈਣੇ ਹੋ।
ਹਨੀ ਦੀ ਵੈਕਸ?
ਹਾਂ, ਹਨੀ ਚਾਕਲੇਟ, ਹਨੀ ਦੂਜੀ, ਜਿਹੜੀ ਮਰਜ਼ੀ ਲਓ। ਹਨੀ ਵੈਕਸ 40 ਰੁਪਏ, ਚਾਕਲੇਟ ਲਓਗੇ 50 ਰੁਪਏ।
ਓਕੇ।
ਆ ਦੇਖੋ, ਇਹ ਸਿਰਮ ਵਗੈਰਾ ਆ ਗਏ ਆ 25-25 ਰੁਪਏ, 300 MRP।
Okay ਵੀਰੇ।
ਸਹੀ ਹੋ ਗਿਆ।
ਹਾਂਜੀ।
ਇਹ ਦੇਖੋ, ਲੋਸ਼ਨ ਜਾਰ ਹੈ, 100 ਰੁਪਏ ਦਾ ਜਾਰ ਹੈ, 24 ਪੀਸ ਦਾ, 100 ਰੁਪਏ ਦਾ ਤੁਹਾਨੂੰ ਪੈਣਾ।
ਇਹ ਆਪਾਂ ਹੁਣ ਉਧਰ ਦਿਖਾ ਦੇ ਵੀ ਪਿੱਛੇ।
ਇਹ ਦੇਖੋ, ਇਹ ਸ਼ੀਟਸ ਆਈਆਂ ਨੇ, ਇਹ ਸ਼ੀਲਸ ਦੀ ਸ਼ੀਟ ਹੈ, ਠੀਕ ਹੈ ਜੀ। ਤੁਹਾਨੂੰ ਕਿੰਨੇ ਦੀ ਪੈਣੀ? 30 ਰੁਪਏ ਦੀ। ਮੈਡੀਕਲ ਤੇ ਜਾਓਗੇ, 100 ਰੁਪਏ ਦਾ ਪੀਸ ਹੈ।
ਓਕੇ ਵੀਰੇ।
ਠੀਕ ਹੋ ਗਿਆ। ਇਹ ਦੇਖੋ, ਆ ਬ੍ਰਸ਼ ਦੇ ਪੱਤੇ ਆ ਗਏ।
ਹਾਂਜੀ।
ਬ੍ਰਸ਼ ਦਾ ਪੱਤਾ ਤੁਹਾਨੂੰ 20 ਰੁਪਏ ਵਾਲਾ 8 ਰੁਪਏ ਦਾ ਪੈਣਾ।
ਓਕੇ ਵੀਰੇ।
ਠੀਕ ਹੋ ਗਿਆ। ਇਹ ਜੈਲ ਆ ਰੂਮ ਫਰੈਸ਼ਨਰ 50 ਰੁਪਏ, 50 ਰੁਪਏ ਦਾ ਤੁਹਾਨੂੰ ਪੈਣਾ, 180 ਰੁਪਏ MRP।
Okay ਵੀਰੇ।
ਤੁਹਾਨੂੰ ਕਿੰਨੇ ਦਾ ਪੈਣਾ? 50 ਰੁਪਏ ਦਾ।
ਠੀਕ ਹੈ ਜੀ।
ਠੀਕ ਹੋ ਗਿਆ।
ਹਾਂਜੀ।
ਸਾਰਾ ਨਵਾਂ ਸਟਾਕ ਆਇਆ, ਹਜੇ ਖੁੱਲਦਾ ਨਹੀਂ ਪਿਆ, ਨਾਲ ਨਾਲ ਹੀ ਤੁਹਾਨੂੰ ਦਿਖਾ ਦਿੰਨੇ ਆ। ਜੇ ਸਪੋਜ਼ ਕਰੋ ਤੁਹਾਨੂੰ ਕੋਈ ਚੀਜ਼ ਨਹੀਂ ਮਿਲਦੀ, ਠੀਕ ਹੈ, ਇੱਕ ਅੱਧੇ ਦਿਨ ਬਾਅਦ ਫੇਰ ਗੇੜਾ ਲਾ ਲਿਆ ਕਰੋ। ਸਾਡੇ ਕੋਲ 12 ਮਹੀਨੇ 24 ਦਿਨ ਮਾਲ ਮਿਲੇਗਾ। ਆਹ ਦੇਖੋ, ਇਹ ਜੈਲ ਹੈ, ਐਲੋਵੀਰਾ ਜੈਲ।
ਓਕੇ ਵੀਰੇ।
ਠੀਕ ਹੈ ਜੀ। MRP ਕਿੰਨੀ ਹੈ ਇਹਦੀ? 150 ਰੁਪਏ MRP। ਤੁਹਾਨੂੰ ਕਿੰਨੇ ਦੀ ਪੈਣੀ? 50 ਰੁਪਏ ਦੀ।
ਓਕੇ।
ਬਾਏ ਸੀਲਡ ਹੋਏਗੀ ਕੰਪਨੀ ਦੀ।
ਠੀਕ ਹੈ ਵੀਰੇ।
ਸਿਰਫ 50 ਰੁਪਏ ਦਾ ਪੀਸ, ਕੰਪਨੀ ਦੇ ਸੌਦੇ। ਬਾਜ਼ਾਰੋਂ ਇੱਕ ਪੀਸ ਲੈਣ ਜਾਓ 150 ਦਾ, ਮੈਂ ਤੁਹਾਨੂੰ 150 ਦੇ ਤਿੰਨ ਦਵਾਂਗਾ। ਠੀਕ ਹੋ ਗਿਆ। ਆ ਦੇਖੋ, ਈਵਾ ਬਹੁਤ ਚੱਲਦਾ ਹਨਾ?
ਹਾਂਜੀ।
ਈਵਾ ਕਿੰਨੇ ਦਾ ਪੈਣਾ? 100 ਰੁਪਏ ਦਾ।
ਕਿੰਨੇ ਦਾ?
106 ਰੁਪਏ ਕੰਪਨੀ ਦੀ ਲੈਂਡਿੰਗ ਹੈ।
ਓਕੇ।
ਮੈਂ ਤੁਹਾਨੂੰ 100 ਰੁਪਏ ਦਾ ਦਊਂਗਾ ਖਰਚੇ ਕੱਢ ਕੇ।
ਠੀਕ ਹੈ।
ਠੀਕ ਹੋ ਗਿਆ ਜੀ। ਆ ਦੇਖੋ, ਬਲੀਚਾਂ ਆ ਗਈਆਂ ਵੱਡੀਆਂ। ਆ ਬਲੀਚ ਕਿੰਨੇ ਦੀ ਪੈਣੀ? 100 ਰੁਪਏ ਦੀ।
ਇਹ ਵਿੱਚ ਕੀ ਕੀ ਆ?
ਇਹਦੇ ਵਿੱਚ ਮੈਂਗੋ, ਫਰੂਟ, ਗੋਲਡਨ, ਹਨਾ, ਗੋਲਡ, ਡਾਇਮੰਡ।
ਕਿੰਨੇ ਦੀ ਇਹ?
ਸਿਰਫ 100 ਰੁਪਏ ਦਾ ਪੀਸ ਹੈ।